ਨਮੂਨਾ ਮੁਲਾਂਕਣ ਪੱਤਰ ਸਤੰਬਰ 2025, ਜਮਾਤ ਪੰਜਵੀਂ, ਵਿਸ਼ਾ ਪੰਜਾਬੀ। ਪ੍ਰਸ਼ਨ ਨੰਬਰ 1, ਪੈਰੇ ਨੂੰ ਪੜ੍ਹ ਕੇ ਦਿੱਤੇ ਗਏ ਪ੍ਰਸ਼ਨਾਂ ਦੇ ਉੱਤਰ ਵਿਕਲਪਾਂ ਵਿੱਚੋਂ ਚੁਣੋ। ਸਭ ਤੋਂ ਪਹਿਲਾਂ ਅਸੀਂ ਪੈਰਾ ਪੜ੍ਹਦੇ ਹਾਂ। ਗੱਤਕਾ ਪੰਜਾਬੀਆਂ ਦਾ ਇੱਕ ਜੰਗੀ ਹੁਨਰ ਹੈ। ਇਸ ਦੇ ਰਾਹੀਂ ਵਿਰੋਧੀ ਉੱਤੇ ਵਾਰ ਕਰਨ ਅਤੇ ਰੋਕਣ ਦਾ ਅਭਿਆਸ ਹੁੰਦਾ ਹੈ। ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਤੋਂ ਲੈ ਕੇ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਤੱਕ ਸੈਨਿਕਾਂ ਲਈ ਗੱਤਕਾ ਸਿੱਖਣਾ ਜ਼ਰੂਰੀ ਸੀ। ਜਿਵੇਂ ਜਾਪਾਨ ਦੀ ਖੇਡ ਕਰਾਟੇ ਸਵੈ ਰੱਖਿਆ ਵਾਲੀ ਖੇਡ ਗਿਣੀ ਜਾਂਦੀ ਹੈ, ਉਵੇਂ ਪੰਜਾਬੀਆਂ ਦਾ ਗੱਤਕਾ ਵੀ ਬਚਾਅ ਵਾਲੀ ਖੇਡ ਹੈ। ਗੱਤਕਾ ਗਦਾ ਯੁੱਧ ਦੀ ਸਿੱਖਿਆ ਦਾ ਪਹਿਲਾ ਪੜਾਅ ਹੈ। ਅੱਜ ਕੱਲ੍ਹ ਸਕੂਲਾਂ, ਕਾਲਜਾਂ ਅਤੇ ਯੂਨੀਵਰਸਿਟੀਆਂ ਵਿੱਚ ਵੀ ਗੱਤਕਾ ਖੇਡਣ ਦੀ ਸਿਖਲਾਈ ਦਿੱਤੀ ਜਾਂਦੀ ਹੈ। ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਕਰਵਾਏ ਜਾਂਦੇ ਵਿੱਦਿਅਕ ਮੁਕਾਬਲਿਆਂ ਅਧੀਨ ਗੱਤਕਾ ਖੇਡ ਦੇ ਮੁੰਡਿਆਂ ਅਤੇ ਕੁੜੀਆਂ ਦੇ ਅਲੱਗ-ਅਲੱਗ ਮੁਕਾਬਲੇ ਹੁੰਦੇ ਹਨ। ਪ੍ਰਸ਼ਨ ਊੜਾ, ਗੱਤਕਾ ਕੀ ਹੈ? ਪੈਰੇ ਅਨੁਸਾਰ ਗੱਤਕਾ ਇੱਕ ਖੇਡ ਹੈ ਅਤੇ ਇੱਕ ਜੰਗੀ ਹੁਨਰ ਹੈ। ਇਸ ਲਈ ਅਸੀਂ ਈੜੀ ਵਿਕਲਪ, ਊੜਾ ਅਤੇ ਆੜਾ ਦੋਵੇਂ, ਇਸ ਨੂੰ ਟਿਕ ਕਰਾਂਗੇ। ਐੜਾ, ਇਹ ਪੈਰਾ ਕਿਸ ਪਾਠ ਵਿੱਚੋਂ ਲਿਆ ਗਿਆ ਹੈ? ਇਹ ਪੈਰਾ ਗੱਤਕਾ ਪਾਠ ਵਿੱਚੋਂ ਲਿਆ ਗਿਆ ਹੈ। ਇਸ ਲਈ ਅਸੀਂ ਐੜਾ ਵਿਕਲਪ ਨੂੰ ਟਿਕ ਕਰਾਂਗੇ। ਈੜੀ, ਹੇਠਾਂ ਲਿਖੇ ਸ਼ਬਦਾਂ ਵਿੱਚੋਂ ਕਿਹੜਾ ਸ਼ਬਦ ਨਾਮ ਹੈ? ਦਿੱਤੇ ਗਏ ਸ਼ਬਦਾਂ ਵਿੱਚੋਂ ਸੈਨਿਕ ਸ਼ਬਦ ਨਾਮ ਹੈ। ਇਸ ਲਈ ਅਸੀਂ ਐੜਾ ਵਿਕਲਪ ਨੂੰ ਟਿਕ ਕਰਾਂਗੇ। ਸੱਸਾ, ਹੇਠ ਲਿਖੇ ਵਾਕ ਵਿੱਚੋਂ ਸਕੂਲਾਂ ਕਾਲਜਾਂ ਸ਼ਬਦ ਲਈ ਵਚਨ ਬਦਲ ਕੇ ਢੁਕਵਾਂ ਵਿਕਲਪ ਕਿਹੜਾ ਹੋਵੇਗਾ? ਅੱਜ ਕੱਲ੍ਹ ਸਕੂਲਾਂ, ਕਾਲਜਾਂ ਅਤੇ ਯੂਨੀਵਰਸਿਟੀਆਂ ਵਿੱਚ ਗੱਤਕਾ ਖੇਡਣ ਦੀ ਸਿਖਲਾਈ ਦਿੱਤੀ ਜਾਂਦੀ ਹੈ। ਇਸ ਵਿੱਚ ਅਸੀਂ ਸਕੂਲਾਂ ਕਾਲਜਾਂ ਦਾ ਵਚਨ ਬਦਲਣਾ ਹੈ, ਤਾਂ ਇਸ ਲਈ ਸਹੀ ਵਿਕਲਪ ਹੋਵੇਗਾ ਐੜਾ, ਸਕੂਲ ਕਾਲਜ। ਇਸ ਲਈ ਅਸੀਂ ਐੜਾ ਵਿਕਲਪ ਨੂੰ ਟਿਕ ਕਰਾਂਗੇ। ਅਗਲਾ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਕਿਹੜਾ ਕਥਨ ਸਹੀ ਹੈ? ਪੈਰੇ ਅਨੁਸਾਰ ਗਦਾ ਯੁੱਧ ਗੱਤਕੇ ਦੀ ਸਿੱਖਿਆ ਦਾ ਪਹਿਲਾ ਪੜਾਅ ਹੈ। ਇਹ ਕਥਨ ਸਹੀ ਹੈ। ਇਸ ਲਈ ਅਸੀਂ ਐੜਾ ਵਿਕਲਪ ਨੂੰ ਟਿਕ ਕਰਾਂਗੇ। ਪ੍ਰਸ਼ਨ ਨੰਬਰ 2, ਹੇਠਾਂ ਦਿੱਤੀ ਤਸਵੀਰ ਨੂੰ ਵੇਖ ਕੇ ਦਿੱਤੇ ਗਏ ਪ੍ਰਸ਼ਨਾਂ ਦੇ ਉੱਤਰ ਵਿਕਲਪਾਂ ਵਿੱਚੋਂ ਚੁਣੋ। ਸਾਨੂੰ ਇੱਕ ਤਸਵੀਰ ਦਿੱਤੀ ਗਈ ਹੈ, ਉਸ ਬਾਰੇ ਪ੍ਰਸ਼ਨ ਪੁੱਛੇ ਗਏ ਹਨ। ਆਓ ਇਹਨਾਂ ਨੂੰ ਹੱਲ ਕਰੀਏ। ਊੜਾ, ਪਾਠ ਪੁਸਤਕ ਦੀ ਇਹ ਤਸਵੀਰ ਵਿੱਚ ਸਾਰੇ ਕੀ ਕਰ ਰਹੇ ਹਨ? ਊੜਾ, ਵਿਸਾਖੀ ਮਨਾ ਰਹੇ ਹਨ। ਐੜਾ, ਭੰਗੜਾ ਪਾ ਰਹੇ ਹਨ। ਈੜੀ, ਖੁਸ਼ੀ ਮਨਾ ਰਹੇ ਹਨ। ਸੱਸਾ, ਉਪਰੋਕਤ ਸਾਰੇ। ਤਾਂ ਤਸਵੀਰ ਅਨੁਸਾਰ ਇਹ ਸਾਰੀਆਂ ਕਿਰਿਆਵਾਂ ਹੋ ਰਹੀਆਂ ਹਨ। ਇਸ ਲਈ ਅਸੀਂ ਸੱਸਾ, ਉਪਰੋਕਤ ਸਾਰੇ, ਇਸ ਨੂੰ ਟਿਕ ਕਰਾਂਗੇ। ਐੜਾ, ਇਹ ਤਸਵੀਰ ਕਿਸ ਪਾਠ ਵਿੱਚੋਂ ਲਈ ਗਈ ਹੈ? ਇਹ ਤਸਵੀਰ ਬਾਰਾਂਮਾਹਾਂ ਕਵਿਤਾ ਵਿੱਚੋਂ ਲਈ ਗਈ ਹੈ। ਇਸ ਲਈ ਅਸੀਂ ਈੜੀ ਵਿਕਲਪ ਨੂੰ ਟਿਕ ਕਰਾਂਗੇ। ਈੜੀ, ਤਸਵੀਰ ਵਿੱਚ ਵਿਖਾਈ ਦੇ ਰਹੀ ਫਸਲ ਦਾ ਕੀ ਨਾਂ ਹੈ? ਤਸਵੀਰ ਵਿੱਚ ਵਿਖਾਈ ਦੇ ਰਹੀ ਫਸਲ ਦਾ ਨਾਂ ਕਣਕ ਹੈ। ਇਸ ਲਈ ਅਸੀਂ ਐੜਾ ਵਿਕਲਪ ਨੂੰ ਟਿਕ ਕਰਾਂਗੇ।
ਸੱਸਾ, ਦੇਸੀ ਮਹੀਨਿਆਂ ਵਿੱਚੋਂ ਦੂਜਾ ਮਹੀਨਾ ਕਿਹੜਾ ਹੁੰਦਾ ਹੈ? ਦੇਸੀ ਮਹੀਨਿਆਂ ਵਿੱਚੋਂ ਦੂਜਾ ਮਹੀਨਾ ਵਿਸਾਖ ਦਾ ਹੁੰਦਾ ਹੈ, ਇਸ ਲਈ ਅਸੀਂ ਊੜਾ ਵਿਕਲਪ ਨੂੰ ਟਿਕ ਕਰਾਂਗੇ। ਹਾਹਾ, ਸਤਰ ਪੂਰੀ ਕਰੋ। ਵਿਸਾਖ ਵਿਸਾਖੀ ਨਹਾਉਂਦੇ ਹਾਂ, ਇਸ ਤੋਂ ਬਾਅਦ ਕੀ ਆਵੇਗਾ? ਇਸ ਤੋਂ ਬਾਅਦ ਆਵੇਗਾ ਦਾਣੇ ਘਰ ਲਿਆਉਂਦੇ ਹਾਂ, ਇਸ ਲਈ ਅਸੀਂ ਈੜੀ ਵਿਕਲਪ ਨੂੰ ਟਿਕ ਕਰਾਂਗੇ। ਪ੍ਰਸ਼ਨ ਨੰਬਰ 3, ਹੇਠਾਂ ਦਿੱਤੇ ਵਿਆਕਰਨ ਆਧਾਰਿਤ ਪ੍ਰਸ਼ਨਾਂ ਨੂੰ ਪੜ੍ਹ ਕੇ ਉੱਤਰਾਂ ਦੇ ਲਈ ਸਹੀ ਵਿਕਲਪ ਚੁਣੋ। ਊੜਾ, ਹੇਠਾਂ ਲਿਖਿਆਂ ਵਿੱਚੋਂ ਕਿਹੜਾ ਸ਼ਬਦ ਖਾਸ ਨਾਮ ਹੈ? ਦਿੱਤੇ ਗਏ ਸ਼ਬਦਾਂ ਵਿੱਚੋਂ ਹਰੀ ਸਿੰਘ ਨਲੂਆ ਖਾਸ ਨਾਮ ਹੈ, ਇਸ ਲਈ ਅਸੀਂ ਈੜੀ ਵਿਕਲਪ ਨੂੰ ਟਿਕ ਕਰਾਂਗੇ। ਐੜਾ, ਬਾਂਕਾ ਦਾ ਕੀ ਅਰਥ ਹੋਵੇਗਾ? ਬਾਂਕਾ ਦਾ ਅਰਥ ਹੋਵੇਗਾ ਬਣ ਠਣ ਕੇ ਰਹਿਣ ਵਾਲਾ ਮੁੰਡਾ, ਇਸ ਲਈ ਅਸੀਂ ਐੜਾ ਵਿਕਲਪ ਨੂੰ ਟਿਕ ਕਰਾਂਗੇ। ਈੜੀ, ਹੇਠਾਂ ਲਿਖਿਆਂ ਵਿੱਚੋਂ ਕਿਹੜਾ ਸ਼ਬਦ ਅਸ਼ੁੱਧ ਹੈ? ਸਾਨੂੰ ਇੱਥੇ ਕੁਝ ਸ਼ਬਦ ਦਿੱਤੇ ਗਏ ਹਨ, ਅਸੀਂ ਅਸ਼ੁੱਧ ਸ਼ਬਦ ਨੂੰ ਚੁਣਨਾ ਹੈ। ਤਾਂ ਇੱਥੇ ਅੰਮ੍ਰਿਤਸਰ, ਪਿਸਤੌਲ, ਪ੍ਰਵਾਹ ਇਹ ਸ਼ਬਦ ਸਹੀ ਹਨ, ਜਦ ਕਿ ਗ੍ਰਿਫਤਾਰ ਸ਼ਬਦ ਗਲਤ ਲਿਖਿਆ ਗਿਆ ਹੈ, ਇਸ ਲਈ ਅਸੀਂ ਸੱਸਾ ਵਿਕਲਪ ਨੂੰ ਟਿਕ ਕਰਾਂਗੇ। ਸੱਸਾ, ਦਰਖਤ ਸ਼ਬਦ ਦਾ ਬਹੁਵਚਨ ਕੀ ਹੋਵੇਗਾ? ਦਰਖਤ ਸ਼ਬਦ ਦਾ ਬਹੁਵਚਨ ਹੋਵੇਗਾ ਦਰਖਤਾਂ, ਇਸ ਲਈ ਆੜਾ ਵਿਕਲਪ ਨੂੰ ਅਸੀਂ ਟਿਕ ਕਰਾਂਗੇ। ਅਗਲਾ ਪ੍ਰਸ਼ਨ, ਖੂਨੀ ਸਾਕਾ ਵਾਪਰਨਾ ਦਾ ਸਹੀ ਅਰਥ ਚੁਣੋ। ਖੂਨੀ ਸਾਕਾ ਵਾਪਰਨਾ ਦਾ ਸਹੀ ਅਰਥ ਹੈ ਵੱਡੀ ਪੱਧਰ ਤੇ ਕਤਲੇਆਮ ਹੋਣਾ, ਇਸ ਲਈ ਅਸੀਂ ਐੜਾ ਵਿਕਲਪ ਨੂੰ ਟਿਕ ਕਰਾਂਗੇ। ਪ੍ਰਸ਼ਨ ਨੰਬਰ 4, ਹੇਠਾਂ ਦਿੱਤੇ ਪ੍ਰਸ਼ਨਾਂ ਨੂੰ ਪੜ੍ਹ ਕੇ ਉੱਤਰ ਦੇ ਲਈ ਸਹੀ ਵਿਕਲਪ ਚੁਣੋ। ਊੜਾ, ਭਾਰਤ ਦੀ ਰਾਜਧਾਨੀ ਕਿਹੜੀ ਹੈ? ਭਾਰਤ ਦੀ ਰਾਜਧਾਨੀ ਦਿੱਲੀ ਹੈ, ਇਸ ਲਈ ਅਸੀਂ ਈੜੀ ਵਿਕਲਪ ਨੂੰ ਟਿਕ ਕਰਾਂਗੇ। ਐੜਾ, ਗੱਤਕੇ ਦੀ ਸ਼ੁਰੂਆਤ ਕਿਸ ਗੁਰੂ ਸਾਹਿਬਾਨ ਦੇ ਸਮੇਂ ਤੋਂ ਹੋਈ ਸੀ? ਗੱਤਕੇ ਦੀ ਸ਼ੁਰੂਆਤ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਤੋਂ ਹੋਈ ਸੀ, ਇਸ ਲਈ ਅਸੀਂ ਐੜਾ ਵਿਕਲਪ ਨੂੰ ਟਿਕ ਕਰਾਂਗੇ। ਈੜੀ, ਰਾਸ਼ਟਰੀ ਝੰਡੇ ਵਿੱਚ ਉੱਪਰ ਕਿਹੜਾ ਰੰਗ ਹੁੰਦਾ ਹੈ? ਰਾਸ਼ਟਰੀ ਝੰਡੇ ਵਿੱਚ ਉੱਪਰ ਕੇਸਰੀ ਰੰਗ ਹੁੰਦਾ ਹੈ, ਇਸ ਲਈ ਅਸੀਂ ਐੜਾ ਵਿਕਲਪ ਨੂੰ ਟਿਕ ਕਰਾਂਗੇ। ਸੱਸਾ, ਇੱਕ ਸਾਲ ਵਿੱਚ ਕਿੰਨੇ ਦੇਸੀ ਮਹੀਨੇ ਹੁੰਦੇ ਹਨ? ਇੱਕ ਸਾਲ ਵਿੱਚ 12 ਦੇਸੀ ਮਹੀਨੇ ਹੁੰਦੇ ਹਨ, ਇਸ ਲਈ ਅਸੀਂ ਊੜਾ ਵਿਕਲਪ ਨੂੰ ਟਿਕ ਕਰਾਂਗੇ। ਹਾਹਾ, ਸ਼ਹੀਦ ਊਧਮ ਸਿੰਘ ਦਾ ਪਹਿਲਾ ਨਾਂ ਕੀ ਸੀ? ਸ਼ਹੀਦ ਊਧਮ ਸਿੰਘ ਦਾ ਪਹਿਲਾ ਨਾਂ ਸ਼ੇਰ ਸਿੰਘ ਸੀ, ਇਸ ਲਈ ਅਸੀਂ ਊੜਾ ਵਿਕਲਪ ਨੂੰ ਟਿਕ ਕਰਾਂਗੇ। ਪ੍ਰਸ਼ਨ ਨੰਬਰ 5, ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ। ਊੜਾ, ਗੱਤਕੇ ਦੀ ਖੇਡ ਦੇ ਮੁੱਖ ਕੇਂਦਰ ਕਿਹੜੇ ਸਨ? ਅਨੰਦਪੁਰ ਸਾਹਿਬ ਅਤੇ ਪਾਉਂਟਾ ਸਾਹਿਬ ਗੱਤਕੇ ਦੀ ਖੇਡ ਦੇ ਮੁੱਖ ਕੇਂਦਰ ਸਨ। ਐੜਾ, ਸਾਨੂੰ ਕਿਸ ਪ੍ਰਕਾਰ ਦੀ ਕਮਾਈ ਕਰਨੀ ਚਾਹੀਦੀ ਹੈ? ਸਾਨੂੰ ਹੱਕ ਸੱਚ ਦੀ ਕਮਾਈ ਕਰਨੀ ਚਾਹੀਦੀ ਹੈ। ਈੜੀ, ਕੋਟ ਸਵੈਟਰ ਕਿਸ ਮਹੀਨੇ ਪਾਏ ਜਾਂਦੇ ਹਨ? ਕੋਟ ਸਵੈਟਰ ਮੱਘਰ ਦੇ ਮਹੀਨੇ ਵਿੱਚ ਪਾਏ ਜਾਂਦੇ ਹਨ। ਸੱਸਾ, ਸ਼ਹੀਦ ਊਧਮ ਸਿੰਘ ਦਾ ਜਨਮ ਕਦੋਂ ਅਤੇ ਕਿੱਥੇ ਹੋਇਆ? ਸ਼ਹੀਦ ਊਧਮ ਸਿੰਘ ਦਾ ਜਨਮ 26 ਦਸੰਬਰ 1899 ਨੂੰ ਪਿੰਡ ਸੁਨਾਮ, ਜ਼ਿਲ੍ਹਾ ਸੰਗਰੂਰ ਵਿੱਚ ਹੋਇਆ। ਹਾਹਾ, ਪਿਤਾ ਜੀ ਨੇ ਰਜਿੰਦਰ ਨੂੰ ਕਿਹੜੀ ਸਲਾਹ ਦਿੱਤੀ? ਪਿਤਾ ਜੀ ਨੇ ਉਸ ਨੂੰ ਸਲਾਹ ਦਿੱਤੀ ਕਿ ਉਹ ਪਹਿਲਾਂ ਆਪਣੀ ਪੜ੍ਹਾਈ ਪੂਰੀ ਕਰੇ ਤੇ ਫਿਰ ਕੋਈ ਕੰਮ ਕਰਨ ਬਾਰੇ ਸੋਚੇ। ਉੱਚੀ ਵਿੱਦਿਆ ਪ੍ਰਾਪਤ ਕਰਕੇ ਕੋਈ ਵੀ ਕੰਮ ਉਹ ਹੋਰ ਵੀ ਵਧੀਆ ਢੰਗ ਨਾਲ ਕਰ ਸਕੇਗਾ।
ਪ੍ਰਸ਼ਨ ਨੰਬਰ 6, ਹੇਠ ਲਿਖੇ ਵਿਸ਼ੇ ਦੀ ਸਿਰਜਣਾਤਮਕ ਪਰਖ, ਮਾਈਂਡ ਮੈਪਿੰਗ ਕਰੋ। ਸਾਨੂੰ ਇੱਥੇ ਰਾਰੇ ਨੂੰ ਔਂਕੜ ਮਾਤਰਾ ਦਿੱਤੀ ਹੋਈ ਹੈ, ਇਸ ਤੋਂ ਅਸੀਂ ਸ਼ਬਦ ਬਣਾਵਾਂਗੇ: ਰਮਾਲ, ਰੁਕਾਵਟ, ਰੁੱਖ, ਰੁੱਤ। ਪ੍ਰਸ਼ਨ ਨੰਬਰ 7, ਦਿੱਤੇ ਗਏ ਸ਼ਬਦਾਂ ਦੇ ਵਾਕ ਬਣਾਓ। ਸਫ਼ਰ, ਸਫ਼ਰ ਬਹੁਤ ਲੰਮਾ ਸੀ। ਚਾਂਦੀ, ਮੇਰੇ ਕੋਲ ਚਾਂਦੀ ਦੀ ਅੰਗੂਠੀ ਹੈ। ਤਿਤਲੀ, ਤਿਤਲੀ ਫੁੱਲ ਤੇ ਬੈਠੀ ਸੀ। ਵਿੱਦਿਆ, ਵਿੱਦਿਆ ਮਨੁੱਖ ਦਾ ਤੀਜਾ ਨੇਤਰ ਹੈ। ਪ੍ਰਸ਼ਨ ਨੰਬਰ 8, ਹੇਠਾਂ ਦਿੱਤੀਆਂ ਖਾਲੀ ਥਾਵਾਂ ਵਿੱਚੋਂ ਕੋਈ ਤਿੰਨ ਵਿੱਚ ਢੁਕਵਾਂ ਸ਼ਬਦ ਭਰੋ। ਨੰਬਰ 1, ਅਮਰੀਕਾ ਜਾ ਕੇ ਊਧਮ ਸਿੰਘ ਡੈਸ਼ ਪਾਰਟੀ ਦੇ ਪ੍ਰਭਾਵ ਹੇਠ ਆ ਗਿਆ, ਗਦਰ। ਨੰਬਰ 2, ਡੈਸ਼ ਦੀ ਇਹ ਹਰਮਨ ਪਿਆਰੀ ਖੇਡ ਹੈ, ਨਿਹੰਗ ਸਿੰਘਾਂ। ਨੰਬਰ 3, ਉਸਤਾਦਾਂ ਦੇ ਆਪਣੇ ਡੈਸ਼ ਹੁੰਦੇ ਹਨ, ਅਖਾੜੇ। ਨੰਬਰ 4, ਯਤੀਮਖਾਨੇ ਵਿੱਚ ਹੀ ਊਧਮ ਸਿੰਘ ਨੇ ਡੈਸ਼ ਜਮਾਤਾਂ ਪਾਸ ਕੀਤੀਆਂ, 10। ਪ੍ਰਸ਼ਨ ਨੰਬਰ 9, ਆਪਣੇ ਸਕੂਲ ਦੇ ਮੁੱਖ ਅਧਿਆਪਕ ਨੂੰ ਬਿਮਾਰੀ ਦੀ ਛੁੱਟੀ ਲੈਣ ਲਈ ਅਰਜ਼ੀ ਲਿਖੋ। ਸੇਵਾ ਵਿਖੇ ਮੁੱਖ ਅਧਿਆਪਕ ਜੀ, ਸਰਕਾਰੀ ਪ੍ਰਾਇਮਰੀ ਸਕੂਲ ਲੁਧਿਆਣਾ। ਵਿਸ਼ਾ: ਬਿਮਾਰੀ ਦੀ ਛੁੱਟੀ ਲੈਣ ਸੰਬੰਧੀ। ਸ਼੍ਰੀਮਾਨ ਜੀ, ਬੇਨਤੀ ਹੈ ਕਿ ਮੈਨੂੰ ਕੱਲ੍ਹ ਸਕੂਲ ਤੋਂ ਘਰ ਜਾਣ ਸਮੇਂ ਤੇਜ਼ ਬੁਖਾਰ ਹੋ ਗਿਆ ਸੀ। ਸ਼ਾਮ ਨੂੰ ਮੇਰੇ ਮਾਤਾ ਜੀ ਨੇ ਮੈਨੂੰ ਡਾਕਟਰ ਤੋਂ ਦਵਾਈ ਲੈ ਦਿੱਤੀ ਸੀ, ਪਰ ਅੱਜ ਵੀ ਮੈਨੂੰ ਥੋੜ੍ਹਾ ਬੁਖਾਰ ਹੈ, ਇਸ ਲਈ ਮੈਂ ਅੱਜ ਸਕੂਲ ਹਾਜ਼ਰ ਨਹੀਂ ਹੋ ਸਕਦਾ। ਕਿਰਪਾ ਕਰਕੇ ਮੈਨੂੰ ਅੱਜ ਛੁੱਟੀ ਦਿੱਤੀ ਜਾਵੇ। ਮੈਂ ਆਪ ਜੀ ਦਾ ਬਹੁਤ ਧੰਨਵਾਦੀ ਹੋਵਾਂਗਾ। ਆਪ ਜੀ ਦਾ ਆਗਿਆਕਾਰੀ, ਹਰਪ੍ਰੀਤ ਸਿੰਘ, ਰੋਲ ਨੰਬਰ 15, ਜਮਾਤ ਪੰਜਵੀਂ, ਮਿਤੀ 25 ਸਤੰਬਰ 2025।
Thank you for watching. Video को लाइक करें, चैनल को सब्सक्राइब करें।